Footballer Ronaldo ਨੇ ਬਣਾਇਆ ਵਿਸ਼ਵ ਰਿਕਾਰਡ। YouTube channel launch ਕਰਨ ਤੋਂ ਬਾਅਦ 90 ਮਿੰਟਾਂ 'ਚ ਹੀ ਹੋਏ 10 ਲੱਖ ਸਬਸਕ੍ਰਾਈਬਰ। 24 ਘੰਟਿਆਂ 'ਚ YouTube ਨੇ ਭੇਜਿਆ ਗੋਲਡ ਬਟਨ। ਪੁਰਤਗਾਲ ਦੇ ਮਹਾਨ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਨੇ ਬੁੱਧਵਾਰ ਨੂੰ ਆਪਣਾ YouTube channel launch ਕੀਤਾ। ਰੀਅਲ ਮੈਡਰਿਡ ਦੇ ਸਾਬਕਾ ਸਟਾਰ ਦੇ ਪ੍ਰਸ਼ੰਸਕ ਉਸ ਦੇ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਇਸ ਬਾਰੇ ਹੋਰ ਜਾਣਨ ਦੇ ਲਈ YouTube ਤੇ ਆਉਂਦੇ ਨੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਜਿਉਂਦਾ ਹੈ। ਪ੍ਰਸ਼ੰਸਕਾਂ ਦੀ ਉਤਸੁਕਤਾ ਇੰਨੀ ਸੀ ਕਿ ਰੋਨਾਲਡੋ ਨੇ ਸਭ ਤੋਂ ਤੇਜ਼ੀ ਨਾਲ 10 ਲੱਖ ਜਾਂ 10 ਲੱਖ ਸਬਸਕ੍ਰਾਈਬਰ ਦਾ YouTube ਤੇ ਰਿਕਾਰਡ ਤੋੜ ਦਿੱਤਾ। ਰੋਨਾਲਡੋ ਨੇ ਉਪਲਬਧੀ ਸਿਰਫ 90 ਮਿੰਟਾਂ ਦੇ ਵਿੱਚ ਹਾਸਲ ਕੀਤੀ। ਖਬਰ ਲਿਖੇ ਜਾਣ ਤੱਕ ਰੋਨਾਲਡੋ ਦੇ ਚੈਨਲ ਤੇ 21 ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਨੇ। ਫੁੱਟਬਾਲਰ ਸਟਾਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਆਪਣੇ YouTube channel ਨੂੰ ਲਾਂਚ ਕਰਨ ਦਾ ਐਲਾਨ ਕੀਤਾ ਸੀ, ਜਿੱਥੇ ਉਸ ਦੇ ਬਹੁਤ ਜ਼ਿਆਦਾ ਫਾਲੋਅਰਸ ਨੇ। ਰੋਨਾਲਡੋ ਦੇ X platform ਤੇ 112.5 ਮਿਲੀਅਨ ਫਾਲੋਅਰਸ ਨੇ। ਫੇਸਬੁੱਕ ਤੇ 170 ਮਿਲੀਅਨ ਫਾਲੋਅਰ ਅਤੇ ਇੰਸਟਾਗ੍ਰਾਮ ਤੇ 636 ਮਿਲੀਅਨ ਫਾਲੋਅਰਸ ਨੇ। ਚੈਨਲ ਨੂੰ ਲਾਂਚ ਕਰਨ ਦਾ ਐਲਾਨ ਕਰਦੇ ਹੋਏ ਰੋਨਾਲਡੋ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤਾ, "ਇੰਤਜ਼ਾਰ ਖਤਮ ਹੋਇਆ। ਮੇਰਾ YouTube channel ਆਖਿਰਕਾਰ ਜਾਰੀ ਕਰ ਦਿੱਤਾ ਗਿਆ। ਇਸ ਨਵੀਂ ਯਾਤਰਾ ਵਿੱਚ ਮੇਰੇ ਨਾਲ ਸ਼ਾਮਿਲ ਹੋਵੋ।" ਉਸ ਦੀ ਪਹਿਲੀ ਵੀਡੀਓ ਪੋਸਟ ਕਰਨ ਤੋਂ ਕੁਝ ਘੰਟਿਆਂ ਬਾਅਦ 1.69 ਮਿਲੀਅਨ ਪ੍ਰਸ਼ੰਸਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਸੀ। ਰੋਨਾਲਡੋ ਦੇ ਇਸ ਵੀਡੀਓ ਨੂੰ 90 ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਸੀ। ਰੋਨਾਲਡੋ ਨੂੰ 24 ਘੰਟਿਆਂ ਦੇ ਅੰਦਰ-ਅੰਦਰ ਗੋਲਡਨ ਪਲੇ ਬਟਨ ਵੀ ਮਿਲ ਗਿਆ। ਜਦੋਂ ਉਸਨੇ ਆਪਣੇ ਬੱਚਿਆਂ ਨੂੰ ਗੋਲਡਨ ਪਲੇ ਬਟਨ ਦਿਖਾਇਆ ਤਾਂ ਹਰ ਕੋਈ ਉਤਸ਼ਾਹਿਤ ਹੋਇਆ। ਉਸਨੇ ਇਸ ਦਾ ਵੀਡੀਓ X ਤੇ ਵੀ ਸ਼ੇਅਰ ਕੀਤਾ। ਰੋਨਾਲਡੋ ਦੇ ਵਿਰੋਧੀ ਅਤੇ ਇੰਟਰ ਮਿਆਮੀ ਲਈ ਖੇਡਣ ਵਾਲੇ ਅਰਜਨਟੀਨਾ ਦੇ ਲਿਓਨਲ ਮੈਸੀ ਦਾ ਇੱਕ YouTube channel ਹੈ ਅਤੇ ਉਸ ਦੇ 2.27 ਮਿਲੀਅਨ ਸਬਸਕ੍ਰਾਈਬਰ ਨੇ। ਇਸ ਨੂੰ 2006 ਵਿੱਚ ਮੈਸੀ ਦੁਆਰਾ ਲਾਂਚ ਕੀਤਾ ਗਿਆ ਸੀ। ਰੋਨਾਲਡੋ ਦਾ ਕਹਿਣਾ ਹੈ ਕਿ ਉਸ ਦਾ ਚੈਨਲ ਨਾ ਸਿਰਫ ਉਸ ਦੇ ਫੁੱਟਬਾਲ ਕਰੀਅਰ ਦੀਆਂ ਕਹਾਣੀਆਂ ਲੋਕਾਂ ਤੱਕ ਪਹੁੰਚਾਏਗਾ, ਸਗੋਂ ਉਸ ਦੇ ਫਾਲੋਅਰਸ ਨੂੰ ਉਸ ਦੇ ਪਰਿਵਾਰ, ਸਿਹਤ, ਪੋਸ਼ਣ, ਤਿਆਰੀ, ਰਿਕਵਰੀ, ਸਿੱਖਿਆ ਅਤੇ ਕਾਰੋਬਾਰ ਬਾਰੇ ਵੀ ਜਾਣਕਾਰੀ ਦੇਵੇਗਾ। ਹਰ ਸਮੇਂ ਦੇ ਮਹਾਨ ਫੁੱਟਬਾਲਰਾਂ ਵਿੱਚੋਂ ਇੱਕ ਰੋਨਾਲਡੋ ਵਰਤਮਾਨ ਵਿੱਚ ਸਾਊਦੀ ਪ੍ਰੋ ਲੀਗ ਵਿੱਚ ਅਲ ਨਾਸਰ ਲਈ ਖੇਡਦਾ ਹੈ। ਇਸ ਫੁੱਟਬਾਲਰ ਨੇ ਹਾਲ ਹੀ 'ਚ ਯੂਰੋ 2024 'ਚ ਹਿੱਸਾ ਲਿਆ ਸੀ, ਪਰ ਉਹ ਆਪਣੀ ਟੀਮ ਨੂੰ ਖਿਤਾਬ ਤੱਕ ਨਹੀਂ ਪਹੁੰਚਾ ਸਕੇ। ਇਹ 39 ਸਾਲਾ ਫੁੱਟਬਾਲਰ ਆਪਣੇ ਕਰੀਅਰ ਦੇ ਆਖਰੀ ਪੜਾਅ ਤੇ ਹੈ। ਆਪਣੀ ਸ਼ਾਨਦਾਰ ਸਰੀਰਕ ਫਿਟਨੈਸ ਕਾਰਨ ਉਹ ਹੁਣ ਤੱਕ ਬਿਨਾਂ ਕਿਸੇ ਸਮੱਸਿਆ ਤੋਂ ਖੇਡਦਾ ਨਜ਼ਰ ਆ ਰਿਹਾ ਹੈ।
ਪਰ ਹਾਂ, ਉਸ ਦੀ ਗੋਲ ਕਰਨ ਦੀ ਸਮਰੱਥਾ ਘਟ ਗਈ ਹੈ। ਰੋਨਾਲਡੋ ਦੀ ਯੂਰਪੀਅਨ ਮੁਹਿੰਮ ਇਸ ਦੀ ਸਭ ਤੋਂ ਵਧੀਆ ਉਦਾਹਰਣ ਸੀ, ਜਿੱਥੇ ਉਹ ਬਾਕਸ ਦੇ ਅੰਦਰੋਂ ਗੋਲ ਨਹੀਂ ਕਰ ਸਕਿਆ, ਜਦੋਂ ਉਸ ਦੀ ਟੀਮ ਨੂੰ ਗੋਲ ਦੀ ਸਖਤ ਜ਼ਰੂਰਤ ਸੀ। ਉਮੀਦ ਕੀਤੀ ਜਾਂਦੀ ਹੈ ਕਿ ਸੰਨਿਆਸ ਲੈਣ ਤੋਂ ਬਾਅਦ ਰੋਨਾਲਡੋ ਹੌਲੀ-ਹੌਲੀ ਸਮੱਗਰੀ ਬਣਾਉਣ ਅਤੇ ਹੋਰ ਕਾਰੋਬਾਰਾਂ ਦੇ ਵਿੱਚ ਚਲੇ ਜਾਣਗੇ।